ਮੋਗੇ 'ਚ ਨਵੇਂ ਸਾਲ ਦੇ ਪਹਿਲੇ ਦਿਨ ਇਜ਼ਰਾਈਲ ਦੇ ਖ਼ਿਲਾਫ਼ ਕੀਤਾ ਗਿਆ ਰੋਸ ਪ੍ਰਦਰਸ਼ਨ। ਫਿਲਸਤੀਨੀਆਂ 'ਤੇ ਕੀਤੇ ਜਾ ਰਹੇ ਹਮਲੇ ਨਿੰਦਾਯੋਗ।
ਫਾਸ਼ੀਵਾਦ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਲੋਕ ਏਕਤਾ ਜ਼ਿੰਦਾਬਾਦ! ਲੋਕ ਏਕਤਾ ਜ਼ਿੰਦਾਬਾਦ! ਫਲਸਤੀਨੀ ਲੋਕਾਂ ਦੇ ਲਹੂ ਬਹਾਉਣਾ ਬੰਦ ਕਰੋ! ਬੰਦ ਕਰੋ, ਬੰਦ ਕਰੋ! ਇਜ਼ਰਾਈਲੀ ਹਕੂਮਤ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਜ਼ਰਾਈਲੀ ਹਕੂਮਤ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਤੇ ਹਮਲੇ ਕਰਨੇ ਬੰਦ ਕਰੋ! ਫਲਸਤੀਨ ਤੇ ਹਮਲੇ ਕਰਨੇ ਬੰਦ ਕਰੋ! ਇਜ਼ਰਾਈਲੀ ਹਕੂਮਤ ਮੁਰਦਾਬਾਦ! ਇਜ਼ਰਾਈਲੀ ਹਕੂਮਤ ਮੁਰਦਾਬਾਦ!
ਮੇਰਾ ਨਾਮ ਕਰਮਵੀਰ ਹੈ ਜੀ।
ਨਵੇਂ ਸਾਲ ਦੇ ਉੱਤੇ ਮੁਜ਼ਾਹਰਾ ਕੱਢਿਆ ਜਾ ਰਿਹਾ ਹੈ।
ਦੇਖੋ ਜੀ, ਅੱਜ ਪੂਰੇ ਪੰਜਾਬ ਦੇ ਵਿੱਚ ਫਾਸ਼ੀਵਾਦੀ ਹਮਲਿਆਂ ਵਿਰੋਧੀ ਫਰੰਟ ਵੱਲੋਂ ਅੱਜ ਜਿਹੜਾ ਕੁਛ ਦੁਨੀਆ ਭਰ ਦੇ ਵਿੱਚ ਵਾਪਰ ਰਿਹਾ, ਖਾਸ ਕਰਕੇ ਫਲਸਤੀਨ ਆ ਜਿਹੜਾ ਇਜ਼ਰਾਈਲ ਨਾਲ ਜਿਹੜਾ ਕੁਛ ਕਰ ਰਿਹਾ ਜਾਂ ਜਿਹੜੀਆਂ ਇਹ ਘਟਨਾਵਾਂ ਵਾਪਰ ਰਹੀਆਂ, ਉਹਨਾਂ ਦੇ ਵਿਰੋਧ ਦੇ ਵਿੱਚ ਜਿਹੜਾ ਪ੍ਰਦਰਸ਼ਨ ਕਰਨ ਦੀ ਕਾਲ ਸੀ। ਸੋ ਉਹੀ ਅੱਜ ਕਾਲ ਨੂੰ ਪੂਰਾ ਕਰਨ ਵਾਸਤੇ ਆ ਜਿਹੜੀਆਂ ਇੱਥੇ ਖੱਬੀਆਂ ਪਾਰਟੀਆਂ ਮੋਗਾ ਦੇ ਨੇਚਰ ਪਾਰਕ ਦੇ ਵਿੱਚ ਇਕੱਠੀਆਂ ਹੋ ਕੇ ਆ ਜਿਹੜਾ ਉਹ ਇਹ ਪ੍ਰਦਰਸ਼ਨ ਕਰ ਰਹੀਆਂ। ਸੋ ਇਹ ਪ੍ਰਦਰਸ਼ਨ ਆ ਇਕੱਲੇ ਸਿਰਫ ਇਸ ਕਰਕੇ ਨਹੀਂ ਕਿ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਅਸੀਂ ਉਹਨਾਂ ਦੇ ਵਿਰੋਧ ਦੇ ਵਿੱਚ ਆ, ਬਲਕਿ ਇਹ ਕਿਰਤੀ ਲੋਕ ਆ ਜਿਹੜਾ ਉਹ ਹਰ ਇੱਕ ਉਸ ਘਟਨਾ ਨੂੰ ਜਿਹੜਾ ਅੱਜ ਕਾਰਪੋਰੇਟ ਘਰਾਣੇ ਜਿਸ ਤਰ੍ਹਾਂ ਜਿਹੜਾ ਵਿੱਤੀ ਪੂੰਜੀ ਦਾ ਸਹਾਇਤਾ ਲੈ ਕੇ, ਵਿੱਤੀ ਪੂੰਜੀ ਦੀ ਸਹਾਇਤਾ ਦੇ ਨਾਲ ਆ ਜਿਹੜਾ ਪੂਰੇ ਦੇ ਪੂਰੇ ਮੁਲਕਾਂ ਨੂੰ ਉਜਾੜਨ ਦੇ ਵਾਲੇ ਪਾਸੇ ਤੁਰੇ ਹੋਏ ਆ, ਜਿਹਦੀ ਪਿੱਠ ਭੂਮੀ ਆ ਜਿਹੜੀ ਉਹ ਅਮਰੀਕਾ ਵਰਗਾ ਮੁਲਕ ਆ। ਅਸੀਂ ਚਾਹੁੰਦੇ ਆ ਕਿ ਇਹਨਾਂ ਸਾਰੀਆਂ ਚੀਜ਼ਾਂ ਦਾ ਖਾਤਮਾ ਹੋਵੇ ਤੇ ਨਵੇਂ ਸਾਲ ਦੇ ਵਿੱਚ ਆ ਜਿਹੜਾ ਲੋਕ ਅਮਨ ਅਮਾਨ ਦੇ ਨਾਲ ਆ, ਜਿਸ ਤਰ੍ਹਾਂ ਦੀ ਮਨੁੱਖੀ ਜ਼ਿੰਦਗੀ ਹੋਣੀ ਚਾਹੀਦੀ ਆ, ਉਸ ਅਮਨ ਅਮਾਨ ਦੇ ਨਾਲ ਲੋਕ ਆ ਜਿਹੜੇ ਉਹ ਰਹਿਣ। ਇਸ ਕਰਕੇ ਅੱਜ ਅਸੀਂ ਸੜਕ ਤੇ ਆ।
ਮੈਂ ਨਿਰਭੈ ਸਿੰਘ ਢੁੱਡੀ, ਕਿਰਤੀ ਕਿਸਾਨ ਯੂਨੀਅਨ ਸੂਬਾ ਪ੍ਰਧਾਨ।
ਅੱਜ ਨਵਾਂ ਸਾਲ ਚੜ੍ਹਿਆ, ਨਵੇਂ ਸਾਲ ਦੇ ਦਿਨ ਅੱਜ ਜਿਹੜਾ ਹੈਗਾ ਸਾਂਝਾ ਰੋਸ।
ਹਾਂਜੀ। ਅੱਜ ਅਸੀਂ ਜਿਹੜਾ ਫਲਸਤੀਨ ਦੇ ਖਿਲਾਫ ਇਜ਼ਰਾਈਲ ਨੇ ਜੰਗ ਵਿੱਢੀ ਵੀ ਆ, ਬੱਚਿਆਂ ਨੂੰ, ਔਰਤਾਂ ਨੂੰ ਉੱਥੇ ਮਾਰਿਆ ਜਾ ਰਿਹਾ ਹੈ, ਉਸ ਦੇ ਖਿਲਾਫ ਉੱਥੇ ਪ੍ਰੋਟੈਸਟ ਕਰ ਰਹੇ ਹਾਂ ਤੇ ਜੰਗ ਬੰਦ ਕਰਨ ਦੀ ਮੰਗ ਕਰਦੇ ਹਾਂ। ਸਾਮਰਾਜੀ ਦੇਸ਼ਾਂ ਨੂੰ ਕਹਿੰਦੇ ਉੱਥੇ ਦਖਲਅੰਦਾਜ਼ੀ ਨਾ ਕਰਨ ਤੇ ਜਿਹੜਾ ਉੱਥੇ ਬੱਚਿਆਂ ਦਾ ਘਾਣ ਹੋ ਰਿਹਾ ਬਹੁਤ ਭਿਆਨਕ, 8000 ਦੇ ਨੇੜੇ ਤੇੜੇ ਬੱਚੇ ਮਾਰੇ ਜਾ ਚੁੱਕੇ ਆ, ਔਰਤਾਂ ਮਾਰੀਆਂ ਜਾ ਚੁੱਕੀਆਂ, ਬਹੁਤ ਨਾਹੱਕੀ ਜੰਗ ਚੱਲ ਰਹੀ ਹੈ। ਉਹਦੇ ਖਿਲਾਫ ਅਸੀਂ ਅੱਜ ਕਮਿਊਨਿਸਟ ਪਾਰਟੀਆਂ ਵੱਲੋਂ ਮੁਜ਼ਾਹਰਾ ਹੋ ਰਿਹਾ ਤੇ ਇਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ।
ਅੱਗੇ ਜਿਹੜੇ ਅਧਿਕਾਰੀ ਨੇ ਮਿਲਣ ਦੀ ਕੋਸ਼ਿਸ਼ ਕੀਤੀ ਜਾਵੇਗੀ ਜੀ?
ਅਧਿਕਾਰੀਆਂ ਨੂੰ ਤਾਂ ਸਰਕਾਰ ਤੋਂ ਮੰਗ ਕਰਦੇ ਆ ਕਿ ਸੈਂਟਰ ਆਫ ਗਵਰਨਮੈਂਟ ਤੋਂ ਵੀ ਇਹ ਦਖਲਅੰਦਾਜ਼ੀ ਕਰਨ, ਫਲਸਤੀਨ ਦੇ ਹੱਕ 'ਚ ਖੜਨ।
ਫਲਸਤੀਨ ਦੇ